ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਰੋਬਰਟ ਵੀਰ ਕੋਲ ਆਪਾਂ ਆਏ ਹਾਂ।
ਉਹਨੂੰ ਗੱਲ ਨਹੀਂ ਮੈਂ ਕੱਟੀ ਗੜੀ ਕਰ।
ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਹੌਲੇ ਭਾਅ 'ਚ ਦੋ ਮੱਝਾਂ ਤੇ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ। ਅੱਜ ਸਾਰੇ ਛੋਟੇ ਭਾਈ ਤੁਹਾਨੂੰ ਦਿਖਾਉਣੇ ਆ। ਬਾਕੀ ਇਹ ਆ ਵੀ ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ ਤੇ ਬਾਕੀ ਸਾਰੀਆਂ ਸੂਈਆਂ ਵਾ, ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਅੱਜ ਮੀਂਹ ਵਾਹਵਾ ਪੈ ਗਿਆ ਫਿਰ।
ਹਾਂਜੀ ਹਾਂਜੀ, ਮੀਂਹ ਭਾਜੀ ਬੜਾ ਪੈ ਗਿਆ ਜੀ।
ਅੱਜ ਤੇ ਪੂਰਾ ਵੱਟਾਂ ਵੁੱਟਾਂ ਸਾਫ ਡੁੱਬ ਗਈਆਂ ਅੱਜ ਤੇ।
ਹਾਂਜੀ, ਆ ਝੋਨੇ ਇਧਰ ਦੇਖੋ, ਵਿਖਾਓ ਮਾੜਾ ਜਿਹਾ, ਕਿੰਨੇ ਡੁੱਬ ਗਏ ਸਾਰੇ ਝੋਨੇ।
ਝੋਨੇ ਝੋਨੇ ਸਾਫ ਡੁੱਬ ਗਏ ਅੱਜ, ਕੋਈ ਨਹੀਂ ਲੱਗਣ ਦਿਆ ਵੀ ਲੱਗਾ ਝੋਨਾ ਕਿ ਨਹੀਂ।
ਹਾਂਜੀ ਹਾਂਜੀ। ਡੰਗਰ ਵੀ ਭੁੱਖੇ ਭੱਖੇ ਭਾਜੀ, ਫਿਰ ਪੱਠੇ ਦਿੱਤੇ ਤੋਂ ਤੁਹਾਨੂੰ ਪਤਾ ਝੜੀ 'ਚ ਭੁੱਖੇ ਹੋ ਜਾਂਦੇ।
ਕਿੰਨੇ ਦਿਨ, 15-20 ਦਿਨ ਹੋ ਗਏ ਵੈਸੇ ਹੀ ਝੜੀਆਂ ਚੱਲਣ ਦੀਆਂ ਵਾ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਂ ਰੋਬਰਟ ਜੀ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਹੈਗਾ 9781387936।
ਤੇ ਅੱਜ ਹੈਗੀਆਂ ਮੱਝਾਂ ਦੋ ਤੇ ਦੋ ਗਾਵਾਂ ਹਨਾ?
ਹਾਂਜੀ ਹਾਂਜੀ, ਮੱਝਾਂ ਬਿਲਕੁਲ ਜਾਇਜ਼ ਰੇਟ ਤੇ ਹੀ ਦੇਣੀਆਂ ਤੇ ਗਾਵਾਂ ਵੀ ਬਿਲਕੁਲ ਜਾਇਜ਼ ਹੀ।
ਅੱਜ ਇਹ ਆ ਵੀ ਹੌਲੇ ਭਾਅ 'ਚ ਦੇਣੀਆਂ ਵਾ।
ਹਾਂਜੀ ਹਾਂਜੀ।
ਤੇ ਆਹ ਜਿਹੜੀ ਮੱਝ ਆ ਗਈ ਆਪਣੇ ਕੋਲ ਪਹਿਲੇ ਨੰਬਰ ਤੇ, ਆਹ ਦੇਖ ਸਕਦੇ ਥੱਲੇ ਇੱਕ ਵਾਰੀ। ਇਹਦੇ ਮਗਰ ਕੱਟਾ ਜੇ?
ਉਹ ਇਹਦਾ ਕੱਟਾ ਜੀ ਭਾਜੀ।
ਉਹ ਕੱਟਾ ਜੇ, ਪਲਿਆ ਪਲੋਸਾ ਕੱਟਾ ਆ ਮਗਰ। ਕਿੰਨਾ ਦੁੱਧ ਇਹਦੇ ਕੋਲ?
ਹੁਣ ਭਾਜੀ ਇਹਦੇ ਕੋਲ 8 ਕਿਲੋ ਹੋਊਗਾ, 7 ਕਿਲੋ ਦੀ ਆਪਣੀ ਗਰੰਟੀ ਹੋਊਗੀ ਭਾਜੀ।
ਮਿਲਦੀ ਕੱਟੇ ਤੇ?
ਹਾਂਜੀ ਹਾਂਜੀ, ਕੱਟੇ ਤੇ ਮਿਲਣਾ ਭਾਜੀ ਇਹ।
ਚਲੋ ਤੋਰੋ ਫਿਰ ਇੱਕ ਵਾਰੀ। ਬਾਕੀ ਆ ਹਵਾਨਾ ਇਹਦਾ ਇੱਕ ਵਾਰੀ ਥੱਲਿਓਂ ਦੇਖ ਸਕਦੇ ਆਪਾਂ।
ਦੋਵੇਂ ਵੇਲੇ ਭਾਜੀ, ਦੋਵੇਂ ਦੋਵੇਂ ਵਾਰੀ ਕੱਟੇ ਤੇ ਮਿਲਦੀ ਭਾਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਮੀਂਹ ਹੱਲੇ ਵੀ ਚਲੋ ਪੂਰਾ ਪੈਂਦੇ ਆ ਵੀ ਉਹਦੇ ਕਰਕੇ ਜੇ ਪਸ਼ੂ ਪੂਰੇ ਰੱਜੇ ਰੁੱਜੇ ਨਹੀਂ ਆ, ਪੱਠੇ ਪੁੱਠੇ ਪਾਏ ਨਹੀਂ ਜਾਂਦੇ। ਅੱਜ ਲੈ ਆਓ। ਰੋਕਿਓ ਇੱਕ ਮਿੰਟ। ਥਣ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਚਲੋ ਲੈ ਜਾ ਫਿਰ। ਕਿੰਨਾ ਫਿਰ ਵੀਰ ਜੀ ਉਤਨਾ ਮੁੱਲ ਰੱਖਣਾ ਇਹਦਾ?
ਮੁੱਲ ਇਹਦਾ ਭਾਜੀ ਕਰਨ ਨੂੰ ਜਿੰਨਾ ਮਰਜ਼ੀ ਕਰੀਏ, 55,000 ਦੀ ਭਾਜੀ ਦੇ ਦਈਏ।
ਕਰ ਦਈਏ ਮਾਨਤਾ ਨਾ।
ਦੋ ਛੱਡ ਦਈਏ ਮੈਂ ਤਾਂ ਕਹਿਣਾ ਜੀ।
ਕੱਟਾ ਨਾਲ ਹੀ ਆ?
ਕੱਟਾ ਨਾਲ ਹੀ ਭਾਜੀ, ਕੱਟਾ ਵੀ 7-8 ਹਜ਼ਾਰ ਦਾ ਤੇ ਭਾਜੀ ਕੱਟਾ ਹੀ ਆ ਤੇ ਬਿਲਕੁਲ ਜਾਇਜ਼ ਰੇਟ 'ਚ ਭਾਜੀ ਦੇਣੀਆਂ ਮੱਝਾਂ।
ਪਲਿਆ ਪਲੋਸਾ ਆ ਗਈ ਕੱਟਾ ਵੀ ਹਨਾ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਜੈਸ ਨੂੰ ਹੀ ਕਰਦੀ ਆ ਫਿਰ, ਜਿਹੜੇ ਬਿਲਕੁਲ ਐ ਦੇਣੀ ਆ, ਤੁਹਾਡਾ ਵੀ ਨਾ ਟਾਈਮ ਖਰਾਬ ਹੋਵੇ ਅਗਲੇ ਦੀ।
51,000 ਦੀ ਭਾਜੀ ਦੇਣੀ ਜੀ।
ਕਿੰਨੇ ਦੀ?
51,000 ਦੇ ਦਈਏ।
ਪੂਰੇ 50 ਦੀ।
ਉਹ ਚੋਂ ਭਾਜੀ 100 ਰੁਪਇਆ ਛੋੜ ਹੀ ਹੋਣੀ ਜੀ।
ਠੀਕ ਆ, ਚਲੋ ਲੈ ਜਾ ਫਿਰ।
ਹਾਂਜੀ। ਬਾੜੀਆਂ ਮੈਂ ਵੇਖੋ, ਸਿੰਗ ਸੁੰਗ ਵੀ ਕੁੰਡਾ ਅਜੇ ਦਾ।
ਬਾਕੀ ਆ ਵੀ ਜਿਹੜਾ ਕੋਈ ਸਾਂਭਣ ਵਾਲਾ ਲੈ ਜਾਊਗਾ, ਦੁੱਧ ਇਹਨੇ ਦੇਈ ਜਾਣਾ ਵਾ। ਸਿਆਲ ਵੀ ਚਲੋ ਇਹਨੇ ਦੁੱਧ ਗਾਂ ਚਵਾਈ ਜਾਣਾ, ਚਾਹ ਪਾਣੀ ਦਾ ਇਹਨੇ ਵਧੀਆ ਸਾਰੀ ਜਾਊਗਾ। 50,000 ਚ ਮਾਨ ਕਹਿੰਦੇ ਕਰ ਦਿਆਂਗੇ।
ਦੂਜਾ ਸੂਆ।
ਇਹਦੇ ਮਗਰ ਕੱਟੀ ਆ।
ਹਾਂਜੀ।
ਲੈ ਜਾ।
ਇਹਦੇ ਕੋਲ ਭਾਜੀ ਦੁੱਧ ਹੁਣ 10 ਹੋਊਗਾ, ਪਰ 9 ਕਿਲੋਆਂ ਦੀ ਵੀ ਗਰੰਟੀ ਹੋਊਗੀ।
ਅੱਛਾ ਜੀ।
ਹਾਂਜੀ।
9-10 ਲੀਟਰ ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਮੌਕੇ ਤੇ ਹੈਗਾ।
ਇਹਦੇ ਮਗਰ ਭਾਜੀ ਕੱਟੀ ਜੀ, ਲੋਹੀ ਝੋਟੀ ਭਾਜੀ।
ਅੱਜ ਲੈ ਆਓ ਜੀ।
ਮਰਦੇ ਮੀਂਹ ਤੋਂ ਬੜਾ ਕਰਦੀ।
ਬਾਕੀ ਇਹ ਆ ਵੀ ਚਲੋ ਮੀਂਹ ਮੂੰਹ ਕਰਕੇ ਨਵਾਈਆਂ ਨਵਈਆਂ ਨਹੀਂ ਅੱਜ, ਬੱਤੀਆਂ ਬੁੱਤੀਆਂ ਆਉਣ ਨਹੀਂ ਹੋਈਆਂ। ਬਾਕੀ ਜਦੋਂ ਜਾ ਕੇ ਇੱਕ ਵਾਰੀ ਪਸ਼ੂ ਟਿਕ ਜਾਂਦਾ ਵਾ, ਫਿਰ ਆਪੇ ਦੁੱਧ ਤੇ ਆ ਜਾਂਦਾ ਚੰਗੀ ਤਰ੍ਹਾਂ। ਇਹਦੀ ਕੱਟੀ ਕੱਟੀ ਤੁਹਾਨੂੰ ਵਿਖਾ ਦਿੰਦੇ ਆ। ਹਾਂ, ਦੇਖ ਸਕਦੇ ਜੀ। ਤੇ ਇਹਦੇ ਮਗਰ ਕੱਟੀ ਆ, ਹਨਾ? ਤੇ ਇਹਦਾ ਮੁੱਲ ਫਿਰ
ਹਾਂਜੀ ਹਾਂਜੀ ਭਾਜੀ, ਕੱਟੀ ਦੇ ਦੇ ਮਗਰ। ਮੁੱਲ ਭਾਜੀ ਜਿੰਨਾ ਮਰਜ਼ੀ ਕਰੀਏ, 65 ਦੀ ਦੇ ਦਈਏ ਭਾਜੀ।
ਕਰ ਦਈਏ ਮਾਨਤਾਨ ਇਹਦਾ ਵੀ।
2000 ਛੱਡ ਦਈਏ।
ਦੋ ਨਾ ਛੱਡੀਏ, 65 ਚੋਂ ਪੂਰਾ 5 ਹੀ ਛੱਡੀਏ, ਪੂਰੇ 60 ਦੀ ਜੈਸ ਨੋ ਕਰ।
ਹਾਂਜੀ। ਇਹ ਚੋਂ ਭਾਜੀ 500 ਰੁਪਇਆ ਛੋੜ ਹੋਣੀ ਹੈ 60,000 ਚੋਂ।
ਠੀਕ ਆ।
ਇਹਦੇ ਮਗਰ ਹੀ ਭਾਜੀ ਕੱਟੀ ਪੂਰੀ ਨਸਲ ਦੀ ਜੇ, ਬਿੱਲੀਆਂ ਅੱਖਾਂ ਦੇ, 7-8 ਹਜ਼ਾਰ ਦੀ ਭਾਜੀ ਕੱਟੀ ਮਗਰ ਦੀ।
ਇਹਦੀ ਵੀ ਕੱਟੀ ਦਿਖਾ ਦਿੰਨੇ ਆ ਹੁਣੇ।
ਹਾਂਜੀ ਹਾਂਜੀ।
ਇਹ ਆ ਵੀ ਗਾਵਾਂ ਥੋੜੇ ਦਿਨ ਹੋਏ ਜੇ ਸੂਈਆਂ ਨੂੰ। ਕਿੰਨੇ ਦਿਨਾਂ ਦੀ ਸੂਈ ਵੀਰ ਜੀ ਇਹ?
ਇਹ 10 ਦਿਨਾਂ ਦੀ ਭਾਜੀ ਸੂਈ ਜੇ।
10-15 ਦਿਨਾਂ ਦੀ ਸੂਈ ਦੱਸਦੇ ਆ।
ਪੱਠੇ ਪੁੱਠੇ ਵੀ ਨਹੀਂ ਪਏ ਭਾਜੀ, ਉਹੋ ਜਿਹੀ ਰੱਜੀ ਵੀ ਨਹੀਂ ਪੂਰੀ ਗਾ।
ਠੀਕ ਹੈ ਜੀ। ਇੱਕ ਮਿੰਟ ਰੁਕ ਕੇ ਤੁਹਾਨੂੰ ਦਿਖਾ ਦਈਏ ਫਿਰ। ਉਸ ਤਰ੍ਹਾਂ ਹੈਗੀ ਠੰਡੀ ਧੀਰੀ ਆ।
ਮਗਰ ਇਹਦੇ ਭਾਜੀ ਵੱਛਾ ਜੇ।
ਮਗਰ ਇਹਦੇ ਵੱਛਾ ਆ। ਬੱਚੇ ਤੁਹਾਨੂੰ ਹੁਣੇ ਸਾਰੇ ਦਿਖਾ ਦਿੰਦੇ ਇਕੱਠੇ ਐਂਡ ਤੇ, ਵੀਡੀਓ ਵੇਖਿਓ ਕੋਈ ਪੂਰੀ। ਇੱਕ ਵਾਰੀ ਅਗਲੇ ਥਾਂ 'ਚ ਫੇਰ ਦਿਖਾ ਦੇ ਪੈਣੀ ਆ। ਠੀਕ ਹੈ ਜੀ। ਆਹ ਕਰੀਏ ਥਣ ਦੇਖ ਸਕਦੇ। ਚਲੋ ਲੈ ਜਾਓ।
ਦੁੱਧ ਇਹਦੇ ਕੋਲ ਭਾਜੀ 9 ਕਿਲੋ ਹੋਊਗਾ, ਪਰ 8 ਕਿਲੋ ਗਰੰਟੀ ਹੋਊਗੀ ਆਪਣੀ ਭਾਜੀ।
ਅੱਛਾ, 8-9 ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਹੈਗਾ।
ਹਾਂਜੀ, ਜਿਹੜਾ ਠੰਡਾ ਕਰਕੇ ਮਿਲਣਾ ਏ। ਲੈ ਲਓ।
ਆਹ ਦੇਖ ਸਕਦੇ ਹੋ ਨਾ ਇਹਦਾ। ਤੇ ਕਿੰਨਾ ਫਿਰ ਵੀਰ ਜੀ ਇਹਦਾ ਮੁੱਲ ਰੱਖਣਾ ਆਪਾਂ?
ਦੇ ਦਈਏ ਭਾਜੀ 27,000 ਦੀ।
ਨਹੀਂ, 27 ਦੀ ਨਾ ਦਈਏ, ਕਰ ਦਈਏ ਕੋਈ ਮਾਨਤਾ ਨਾ।
24,000 ਦੇ ਦਈਏ।
ਜੱਸ ਨੂੰ ਕਰ ਦਿਓ ਬਿਲਕੁਲ।
ਜੇ ਤਾਂ ਛੋੜ ਹੀ ਕਰਨੀ 20,500 ਦੀ ਭਾਜੀ ਦੇਣੀ ਆ ਬਸ, ਇਹ ਚੋਂ 200 ਰੁਪਇਆ ਛੋੜ ਹੀ ਕਰਨੀ ਦੇ ਤਾਂ।
ਹਾਂਜੀ। ਅੱਛਾ, ਚਲੋ ਲੈ ਜਾਓ ਫਿਰ।
ਦੇਣ ਲੈਣ ਵਾਲਾ ਭਾਜੀ ਮੁੱਲ ਆ।
ਠੀਕ ਆ। ਬਾਕੀ ਇਹ ਆ ਵੀ ਕੋਈ ਸਾਂਭ ਵਾਲਾ ਲੈ ਜਾਊਗਾ, ਦੁੱਧੋਂ ਇਹ ਵੱਧ ਵੀ ਸਕਦੀ ਆ, ਥੋੜੀ ਸਾਂਭਣ ਵਾਲੀ ਆ।
ਦੁੱਧ ਭਾਜੀ 2 ਕਿਲੋ ਹੋਰ ਵੱਧ ਜਾਏਗੀ, 10 ਕਿਲੋ ਕਰ ਜੂਗੀ।
ਇੱਕ ਜਿਹੜੀ ਆ ਆ ਗਈ ਹੁਣ, ਇਹ ਕਿੰਨੇ ਕੁ ਦਿਨਾਂ ਦੀ ਸੂਈ ਜੇ?
ਇਹ ਪਹਿਲਾਂ ਇਹਨੂੰ ਅੱਜ ਇਹਨੂੰ ਵੀ 10 ਦਿਨ ਹੋ ਗਏ ਜੋ 12।
10-12 ਦਿਨ ਇਹਨੂੰ ਵੀ ਹੋ ਗਏ ਸੂਈ ਨੂੰ।
ਇਹਦੇ ਕੋਲ ਵੀ ਦੁੱਧ ਭਾਜੀ 9 ਹੋਊਗਾ, ਪਰ 8 ਕਿਲੋ ਦੀ ਆਪਣੀ ਗਰੰਟੀ ਹੋਊਗੀ, ਕੋਈ ਧਾਰ ਨਾ ਮਾਰੇ ਵੀਰ।
ਠੀਕ ਆ।
ਹਾਂਜੀ, ਪਹਿਲੇ ਸੂਏ ਚਾਰ ਦੰਦ ਮੂੰਹੋਂ ਭਾਜੀ ਵੱਛੀ ਪਿਓਰ।
ਬਾਕੀ ਦੁੱਧੋਂ ਵੱਧ ਵੀ ਜਾਊਗੀ ਅਜੇ ਵੀ, ਹਨਾ? ਆਜੋ ਲੈ ਆਓ।
ਹਾਂਜੀ ਹਾਂਜੀ ਭਾਜੀ।
ਠੰਡੀ ਸੀ ਲੈ ਵੀ ਏਦਾਂ।
ਭਾਜੀ ਰਾਤੀ ਮਾਲ ਲਿਆਂਦਾ ਸਾਰਾ ਭਾਜੀ। ਠੰਡੀ ਭਾਜੀ ਵੀ ਬਹਿੜਾ ਠੰਡੀਆਂ ਧੀਰੀਆਂ ਭਾਜੀ।
ਠੀਕ ਹੈ ਜੀ।
ਦੰਦ ਵਿਖਾ ਦਿਓ, ਚਾਰ ਦੰਦ ਪਿਓਰ ਜੀ ਭਾਜੀ।
ਇੱਧਰ ਕਰ।
ਨੱਕ ਤਾਂ ਫੜ ਲਓ ਵੀਰ ਜੀ। ਆਹ ਦੇਖ ਸਕਦੇ ਚਾਰ ਦੰਦ ਆ ਜਿਹੜੀ ਪਿਓਰ ਚਾਰ ਦੰਦ। ਚਲੋ ਲੈ ਜਾਓ, ਬਾਕੀ ਸਾਈਡ ਵਾਲੇ ਜੇ ਉਤਰਾ ਹੀ ਆ। ਪਹਿਲਾ ਸੂਆ ਆ।
ਭਾਜੀ ਦੁੱਧ ਰਮਾਨ ਨਾਲ 10 ਕਿਲੋ ਚਵਾਈ ਜਾਊਗੀ ਭਾਜੀ।
10 ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਚਵਾਈ ਜਾਊਗੀ। ਬਾਕੀ ਕਾਰਾ ਜਿਹਾ ਸਰੀਰ ਆ ਤੇ ਪੱਧਰਾ ਜਿਹਾ ਕੱਦ ਆ, ਤੇ ਬਾਕੀ ਹੈਗੀ ਠੰਡੀ ਆ, ਘਰ ਚੋਣ ਵਾਲੀ ਆ ਵੀ ਜਿਹਨੇ ਘਰ ਦੁੱਧ ਵਰਤਣ ਲਈ ਖੜਨੀ ਆ ਨਾ ਉਹਦੇ ਲਈ ਚੰਗੀ ਆ। ਆਹ ਦੇਖ ਸਕਦੇ ਜੀ।
ਥਣ ਵਿਖਾ ਦੇ ਲਾਗੇ ਕਰ।
ਚਲੋ ਲੈ ਜਾਓ, ਬੱਚੇ ਵੀ ਨਾਲੇ ਬੱਚੇ ਵੀ ਆਜੋ ਦਿਖਾਈ ਦਈਏ, ਫੇਰ ਹੀ ਮੁੱਲ ਦੱਸਦੇ ਇਹਦਾ।
ਲੈ ਲੈ।
ਆ ਬੱਚੇ ਜੇ ਗਾਵਾਂ ਦੇ,
ਇਹਦਾ ਇੱਕ ਇਹਦਾ ਜੋ।
ਹਾਂਜੀ ਹਾਂਜੀ।
ਆ ਜਿਹੜੀ ਪਹਿਲਾਂ ਗਾਂ ਵਿਖਾਈ ਆ ਉਹਦਾ ਜੇ, ਤੇ ਆ ਜਿਹੜੀ ਹੁਣ ਵਿਖਾਈ,
ਵੱਛਾ ਜੀ ਮਗਰ।
ਨਹੀਂ ਨਹੀਂ, ਉਹ ਗਾੜੀ ਉਹਦੇ ਬੱਚੇ।
ਅੱਛਾ ਉਹਦਾ ਬੱਚਾ ਗਾੜੀ ਹੈ, ਇਹਦੇ ਮਗਰ ਵੱਛੀ ਹੈ।
ਇਹ ਵੱਛੀ ਆ ਦੂਜੀ ਗਾਂ ਦੀ ਭਾਜੀ। ਵੱਛਾ ਇਹਦਾ ਆਹ ਵੇਖੋ।
ਉਹ
ਆ ਵੀ ਵੱਛਾ ਜੀ,
ਹਾਂਜੀ ਹਾਂਜੀ।
ਇਹ ਬੱਚਾ ਜੀ।
ਇਹ ਵੀ ਅੱਛਾ ਜੀ। ਆਹ ਦੇਖ ਸਕਦੇ ਤਾਜ਼ਾ ਹੀ ਹੈ ਬੱਚਾ ਵੀ। ਤੇ ਮੱਝ ਦੇ ਵੀ ਕੱਟੀ ਤੁਹਾਨੂੰ ਦਿਖਾ ਦਈਏ।
ਆਹ ਇਹ ਕੱਟੀ ਭਾਜੀ ਇਹਦੀ।
ਆਹ ਕੱਟੀ ਜੇ ਮੱਝ ਦੀ।
ਲੋਹੀ ਕੱਟੀ ਆ ਮਗਰ ਲੋਹੀ, ਮਾਂ ਵੀ ਲੋਹੀ ਆ, ਕੱਟੀ ਵੀ ਲੋਹੀ ਆ।
ਠੀਕ ਹੈ।
ਬਿੱਲੀਆਂ ਅੱਖਾਂ ਦੀ ਕੱਟੀ ਆ ਭਾਜੀ।
ਤੇ ਇਹਦਾ ਕਿੰਨਾ ਮੁੱਲ ਜੇ ਫਿਰ
ਗਾਈ ਦਾ
ਗਾਈ ਦਾ?
ਮੁੱਲ ਭਾਜੀ ਦੇ ਦਈਏ 25,000 ਦੀ ਵੀ।
ਨਹੀਂ ਕਰੀਏ ਕੋਈ ਮਾਨਤਾਨ,
ਤਿੰਨ ਹੀ ਛੱਡ ਦਈਏ ਮੈਂ ਤਾਂ ਕਹਿਣਾ।
ਇੱਕੋ ਗੱਲ ਕਰੀਏ ਫਿਰ, ਇੱਕੋ ਜੈਸ ਨੋ 40,000 ਦਾ ਜੋੜਾ ਹੀ ਦੇ ਦਈਏ।
ਦੱਸੋ ਭਾਜੀ। ਭਾਜੀ 20,000 ਦੀ ਭਾਵੇਂ ਕੋਈ ਇਹ ਬੈਠ ਲੈ ਤੇ ਭਾਵੇਂ ਕੋਈ ਉਹ ਲੈ ਲੇ ਇਹਦੇ।
20-20 ਹਜ਼ਾਰ ਦੇ ਹਿਸਾਬ ਦੇ ਨਾਲ 40,000 ਦਾ ਜੋੜਾ ਹਨਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਕੀ ਕੋਈ ਤਸੱਲੀ ਤੁਹਾਡੇ ਘਰੋਂ ਕਰਕੇ ਲੈ ਜੇ ਹਨਾ।
ਹਾਂਜੀ ਹਾਂਜੀ, ਚੋਇਆ ਚਵਾਇਆ ਮਾਲ, ਕੋਈ ਗੱਲ ਨਹੀਂ ਭਾਜੀ, ਤਸੱਲੀ ਕਰਕੇ ਖੜੇ।
ਸੂਈਆਂ ਸਵਾਈਆਂ ਵਾ, ਬਾਕੀ ਇੱਥੇ ਆਓ ਤੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਵੇਖ ਕੇ।